ਸਾਰੇ ਡਾਕਟਰਸ ਨੇ ਜਵਾਬ ਦੇ ਦਿੱਤਾ ਸੀ ਕਿ ਇਹ ਚੱਲਣ ਦੀ ਹਾਲਤ 'ਚ ਨਹੀਂ ਨੇ, ਚੱਲ ਨਹੀਂ ਸਕਦੇ।
ਪਰ ਉਹਨੇ ਚਲਾਤਾ।
ਪਰ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ। ਐਸਾ ਰੱਬ ਸਭ ਨੂੰ ਮਿਲੇ ਜਿਹੜਾ ਮੇਰੀ ਝੋਲੀ 'ਚ ਪਿਆ, ਜਿਸਨੇ ਕਿ ਨਾ ਦਿਨ ਵੇਖਿਆ ਨਾ ਰਾਤ ਵੇਖੀ, ਮੇਰੇ ਨਾਲ ਹਰ ਮੁਸ਼ੱਕਤ ਵਿੱਚ ਮੇਰਾ ਸਾਥ ਦਿੱਤਾ ਹੈ।
ਕਿਆ ਬਾਤ!
ਕਿਸੇ ਦਰਖਤ ਦੀ ਇੰਨੀ ਸੰਘਣੀ ਛਾਂ ਨਹੀਂ ਹੁੰਦੀ, ਓਏ ਉਸ ਨੂੰ ਪੁੱਛ ਕੇ ਵੇਖ ਲਵੋ ਜਿਹਦੀ ਮਾਂ ਨਹੀਂ ਹੁੰਦੀ।
ਓਏ ਹੋਏ!
ਇਹ 16 ਸਾਲ ਦਾ ਹੋ ਕੇ ਚੱਲਣ ਲੱਗਿਆ, ਰਿੜ੍ਹ ਕੇ ਜਾਂਦਾ ਰਿਹਾ ਗੁਰਦੁਆਰੇ ਸਾਹਿਬ। ਔਰ ਅੱਜ ਤੱਕ ਵੀ ਇਹ ਜਿੰਨੀਆਂ ਪ੍ਰਭਾਤ ਫੇਰੀਆਂ ਨਿਕਲਦੀਆਂ ਨੇ, ਸਭ ਦੇ ਉੱਤੇ ਜਾਂਦਾ।
ਗੁਰਦੁਆਰੇ ਰਿੜ੍ਹ ਕੇ ਜਾਂਦਾ। ਅੱਛਾ ਅਸਮੀਤ ਜੀ, ਪ੍ਰੋਬਲਮ ਕੀ ਸੀ ਬਚਪਨ ਤੋਂ ਤੁਹਾਨੂੰ, ਕੀ ਪ੍ਰੋਬਲਮ ਸੀ?
ਮੈਨੂੰ ਜਮਾਂਦਰੂ ਪੋਲੀਓ ਸੀਗਾ, ਜਿਹੜਾ ਕਿ 32 ਪੁਆਇੰਟ ਤੱਕ ਚਲਾ ਗਿਆ ਸੀਗਾ। ਪੀਲੀਆ ਸੀਗਾ ਜਿਹੜਾ ਕਿ 32 ਪੁਆਇੰਟ ਤੱਕ ਚਲਾ ਗਿਆ ਸੀ। ਸਾਰੇ ਡਾਕਟਰਸ ਨੇ ਜਵਾਬ ਦੇ ਦਿੱਤਾ ਸੀ ਕਿ ਇਹ ਚੱਲਣ ਦੀ ਹਾਲਤ 'ਚ ਨਹੀਂ ਨੇ, ਚੱਲ ਨਹੀਂ ਸਕਦੇ।
ਪਰ ਉਹਨੇ ਚਲਾਤਾ।
ਪਰ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ, ਕਿਉਂਕਿ ਜਿਹਦਾ ਡਾਕਟਰ ਉਹ ਪਰਮਪਿਤਾ ਪਰਮਾਤਮਾ, ਉਹ ਸਤਿਗੁਰ ਆਪ ਹੋਵੇ ਨਾ, ਉਹ ਸੁੱਕੇ ਰੁੱਖਾਂ ਨੂੰ ਵੀ ਹਰੇ ਕਰ ਦਿੰਦਾ ਹੈ। ਮੇਰੇ ਸਤਿਗੁਰ ਨੇ, ਮੈਂ ਇੱਕ ਸੁੱਕਾ ਰੁੱਖ ਸੀ ਜਿਸ ਨੂੰ ਹਰਿਆ ਕੀਤਾ ਮੇਰੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਕਿ ਅੱਜ ਮੈਂ ਤੁਰਨ ਜੋਗਾ ਹਾਂ।
ਅੱਛਾ, ਮਾਤਾ ਪਿਤਾ ਦੀ ਸਪੋਰਟ ਕਿੰਨੀ ਕੁ ਰਹੀ ਤੁਹਾਡੀ ਸਾਰੀ ਜ਼ਿੰਦਗੀ ਵਿੱਚ?
ਮੇਰੇ ਪਿਤਾ ਜੀ ਤਾਂ ਸੰਨ 2003 ਦੇ ਵਿੱਚ ਐਕਸਪਾਇਰ ਹੋ ਚੁੱਕੇ।
ਅੱਛਾ।
ਤੇ ਬਾਕੀ ਜਿੰਨੀ ਸਪੋਰਟ ਰਹੀ ਹੈ ਮੇਰੇ ਮੰਮਾ ਦੀ। ਸਤਿਗੁਰੂ ਜੀ ਦੀ ਬੜੀ ਕਿਰਪਾ ਹੈ ਕਿ ਐਸੀ ਮਾਂ, ਐਸੀ ਮਾਂ, ਐਸਾ ਰੱਬ ਸਭ ਨੂੰ ਮਿਲੇ।
ਮਾਵਾਂ ਤੇ ਵੈਸੇ ਹੀ ਰੱਬ ਹੁੰਦੀਆਂ ਨੇ, ਹੈਂ।
ਐਸਾ ਰੱਬ ਸਭ ਨੂੰ ਮਿਲੇ ਜਿਹੜਾ ਮੇਰੀ ਝੋਲੀ 'ਚ ਪਿਆ, ਜਿਸਨੇ ਕਿ ਨਾ ਦਿਨ ਵੇਖਿਆ ਨਾ ਰਾਤ ਵੇਖੀ, ਮੇਰੇ ਨਾਲ ਹਰ ਮੁਸ਼ੱਕਤ ਵਿੱਚ ਮੇਰਾ ਸਾਥ ਦਿੱਤਾ ਹੈ, ਹਰ ਘਾਲਣਾ ਮੇਰੇ ਕਰਕੇ ਘਾਲੀ ਜਾਣਾ।
ਕਿਆ ਬਾਤ! ਮਾਂ ਦੀ ਸ਼ਾਨ ਦੇ ਵਿੱਚ ਕੁਝ ਗਾਉਣਾ ਚਾਹੋਗੇ?
ਮੈਂ ਆਪਣੀ ਕਲਮ ਦਾ ਲਿਖਿਆ ਹੋਇਆ ਗੀਤ ਆਪ ਜੀ ਦੇ ਰੂਬਰੂ ਕਰਾਂ।
ਸੁਣਾ ਦਿਓ ਫਿਰ। ਕਿਆ ਬਾਤ ਹੈ, ਕਿਆ ਬਾਤ!
ਕਿਸੇ ਦਰਖਤ ਦੀ ਇੰਨੀ ਸੰਘਣੀ ਛਾਂ ਨਹੀਂ ਹੁੰਦੀ, ਕਿਸੇ ਦਰਖਤ ਦੀ ਇੰਨੀ ਸੰਘਣੀ ਛਾਂ ਨਹੀਂ ਹੁੰਦੀ, ਓਏ ਉਸ ਨੂੰ ਪੁੱਛ ਕੇ ਵੇਖ ਲਵੋ ਜਿਹਦੀ ਮਾਂ ਨਹੀਂ ਹੁੰਦੀ।
ਓਏ ਹੋਏ, ਕਿਆ ਬਾਤ ਹੈ!
ਓਏ ਉਸ ਨੂੰ ਪੁੱਛ ਕੇ ਵੇਖ ਲਵੋ ਜਿਹਦੀ ਮਾਂ ਨਹੀਂ ਹੁੰਦੀ। ਮਾਂ ਦੇ ਚਰਨਾਂ ਵਿੱਚ ਸੁੱਖ ਸਾਰੇ, ਵੇਖੋ ਛੱਡ ਕੇ ਮਹਿਲ ਚੁਬਾਰੇ। ਮਾਂ ਦੇ ਚਰਨਾਂ ਵਿੱਚ ਸੁੱਖ ਸਾਰੇ, ਵੇਖੋ ਛੱਡ ਕੇ ਮਹਿਲ ਚੁਬਾਰੇ, ਇਸ ਦੇ ਕੋਲੋਂ ਆਪਣੇ ਪੁੱਤ ਨੂੰ ਨਾ ਨਹੀਂ ਹੁੰਦੀ। ਉਸ ਨੂੰ ਪੁੱਛ ਕੇ ਵੇਖ ਲਵੋ ਜਿਹਦੀ ਮਾਂ ਨਹੀਂ ਹੁੰਦੀ। ਉਸ ਨੂੰ ਪੁੱਛ ਕੇ ਵੇਖ ਲਵੋ ਜਿਹਦੀ ਮਾਂ ਨਹੀਂ ਹੁੰਦੀ।
ਆਏ ਹਾਏ ਹਾਏ ਹਾਏ, ਦਿਲ ਖੁਸ਼ ਕਰ ਦਿੱਤਾ ਸਮੀਰ ਜੀ ਤੁਸੀਂ। ਆਵਾਜ਼ ਤਾਂ ਬਾਕਮਾਲ ਹੈ ਹੀ ਹੈ, ਪਰ ਵਿਚਾਰ ਉਸ ਤੋਂ ਵੀ ਬਾਕਮਾਲ ਨੇ। ਸਮੀਰ ਜੀ, ਜ਼ਿੰਦਗੀ ਵਿੱਚ ਸੋਚਿਆ ਕਿ ਹੁਣ ਅਸੀਂ ਕੀ ਕਰਨਾ ਚਾਹੁੰਦੇ ਹਾਂ, ਕਿੱਥੇ ਪਹੁੰਚਣਾ ਚਾਹੁੰਦੇ ਹਾਂ?
ਮੈਂ ਜ਼ਿੰਦਗੀ ਦੇ ਵਿੱਚ
ਇਹਨੂੰ ਤੇ ਕੀਰਤਨ ਦਾ ਬਹੁਤ ਸ਼ੌਂਕ ਸੀਗਾ।
ਅੱਛਾ ਜੀ।
ਕੀਰਤਨ ਕਰਨ ਨੂੰ ਸੀਗਾ ਤੇ ਇਸ ਕਰਕੇ ਇਹਨੇ ਅੰਮ੍ਰਿਤ ਵੀ ਛਕਿਆ ਸੀਗਾ ਕਿ ਮੈਂ ਕੀਰਤਨ ਕਰਨਾ, ਪਰ ਉਹਨਾਂ ਨੇ ਕਰਨ ਨਹੀਂ ਦਿੱਤਾ, ਜਿਹਦੇ ਕਰਕੇ ਮੈਂ ਦੁਬਾਰਾ ਇਹਦੇ ਵਾਲ ਕਟਾ ਦਿੱਤੇ।
ਅੱਛਾ, ਦੁਬਾਰਾ ਫਿਰ ਵਾਲ ਕਟਾ ਦਿੱਤੇ।
ਹਾਂਜੀ।
ਕੀ
ਤੇ ਇਹਨੂੰ 2 ਸਾਲ ਦਾ ਸੀਗਾ ਜਦੋਂ ਇਹਨੂੰ ਪੂਰਾ ਸੁਖਮਨੀ ਸਾਹਿਬ ਪਾਠ ਸਾਰਾ ਜ਼ੁਬਾਨੀ ਯਾਦ ਸੀ।
ਅੱਛਾ।
ਹਾਂਜੀ, ਇਹਨੂੰ ਪੂਰਾ ਗ੍ਰੰਥ ਸਾਹਿਬ ਜ਼ੁਬਾਨੀ ਆਉਂਦਾ, ਜਿਹੜਾ ਮਰਜ਼ੀ ਪਾਠ ਤੁਸੀਂ ਸੁਣ ਲਓ।
ਕਿਆ
ਔਰ ਸੁਖਮਨੀ ਸਾਹਿਬ ਦਾ ਪਾਠ 1.5 ਘੰਟੇ ਦਾ ਬਿਲਕੁਲ ਜ਼ੁਬਾਨੀ ਗੁਰੂ ਜੀ ਕਰਦਾ।
ਕਿਆ ਬਾਤ ਹੈ, ਕਿਆ ਬਾਤ ਹੈ।
ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਇਹਨੂੰ ਮਤਲਬ ਗ੍ਰੰਥ ਸਾਹਿਬ 'ਚ ਨਹੀਂ ਆਉਂਦੀ।
ਐਡੀ ਵੱਡੀ ਦਾਤ ਦਿੱਤੀ ਹੈ ਪ੍ਰਮਾਤਮਾ ਨੇ ਤਾਂ।
ਹਾਂਜੀ, ਇਹ 16 ਸਾਲ ਦਾ ਹੋ ਕੇ ਚੱਲਣ ਲੱਗਿਆ, ਰਿੜ੍ਹ ਕੇ ਜਾਂਦਾ ਰਿਹਾ ਗੁਰਦੁਆਰਾ ਸਾਹਿਬ। ਔਰ ਅੱਜ ਤੱਕ ਵੀ ਇਹ ਜਿੰਨੀਆਂ ਪ੍ਰਭਾਤ ਫੇਰੀਆਂ ਨਿਕਲਦੀਆਂ ਨੇ, ਸਭ ਦੇ ਉੱਤੇ ਜਾਂਦਾ,
ਗੁਰਦੁਆਰੇ ਰਿੜ੍ਹ ਕੇ ਜਾਂਦੇ ਨੇ। ਕਿਆ ਬਾਤ ਹੈ। ਉੱਥੇ ਗਾਣ ਵਾਸਤੇ ਮਾਈਕ ਤੇ ਸਮੀਰ ਜੀ ਤੁਹਾਡੇ ਹੱਥ ਹੀ ਫੜਾਉਂਦੇ ਹੋਣੇ ਹਨ,
ਕਦੀ ਨਾਗਾ ਨਹੀਂ ਕਰਦਾ।
ਬਿਲਕੁਲ ਜੀ।
ਹੈ ਨਾ?
ਹਾਂਜੀ, ਇਹਨੇ ਬਸ ਗਾਣਾ ਉੱਥੇ ਜਾ ਕੇ।
ਹਾਂ।